ਆ ਗੋਰਾ ਟਾਇਲ ਵਾਲੇ ਰੋਜ਼ ਹੀ ਗੱਪ ਮਾਰ ਦਿੰਦੇ ਨੇ ਵੀ ਸਾਡੀਆਂ ਟਾਈਲਾਂ ਨਹੀਂ ਟੁੱਟਦੀਆਂ। ਆਹ ਕਿਵੇਂ ਨਹੀਂ ਟੁੱਟਦੀਆਂ ਯਾਰ? ਆ ਵੀ ਟੁੱਟ ਗਈ। ਓਏ ਫੜਾ ਮਾੜਾ ਜਾ। ਆ ਵੀ ਟੁੱਟ ਗਈ।
ਓਏ ਕਿਉਂ ਕਿਉਂ ਟਾਈਲਾਂ ਤੋੜੀ ਜਾਂਦਾ ਤਕਦੀਰ, ਕਿਉਂ ਟਾਈਲਾਂ ਤੋੜੀ ਜਾਂਦਾ ਤੂੰ? ਤੈਨੂੰ ਐ ਲੱਗਦਾ ਗੋਰਾ ਟਾਇਲ ਦੀਆਂ ਟਾਈਲਾਂ ਟੁੱਟ ਜਾਂਦੀਆਂ?
ਆ ਫਿਰ ਟੁੱਟ ਤਾਂ ਗਈਆਂ।
ਉਹ ਨਹੀਂ ਨਹੀਂ ਨਹੀਂ, ਕਿੱਥੋਂ ਪਤਾ ਨਹੀਂ ਕਿੱਥੋਂ ਕੂੜਾ ਚੱਕ ਲਿਆਉਣਾ। ਇੱਕ ਤਾਂ ਜਵਾਕ ਬਾਹਲਾ ਛੋਟਾ ਤੂੰ। ਆ ਜਾ, ਤੈਨੂੰ ਗੋਰਾ ਟਾਇਲ ਦੀਆਂ ਟਾਈਲਾਂ ਦਿਖਾਉਣਾ। ਆਹ ਦੇਖ ਕੀ ਲਿਖਿਆ ਹੋਇਆ, ਹਰ ਘਰ ਦੀ ਸ਼ਾਨ। ਐਵੇਂ ਨਹੀਂ ਹਰ ਘਰ ਦੀ ਸ਼ਾਨ ਬਣਿਆ ਗੋਰਾ ਟਾਇਲ। ਆਹ ਦੇਖ, ਚੈੱਕ ਕਰਵਾਉਣਾ ਤੈਨੂੰ ਗੋਰਾ ਟਾਇਲ ਦੀਆਂ ਟਾਈਲਾਂ, ਜੇ ਟੁੱਟ ਗਈਆਂ ਤਾਂ ਕਿਉਂ। ਆਹ ਚੈੱਕ ਕਰ ਲਓ ਜੀ, ਆਹ ਦੇਖ ਲਾ, ਚੈੱਕ ਕਰ, ਟੁੱਟੀ ਟਾਇਲ?
ਓਏ ਆ ਕੀ ਹੋ ਗਿਆ? ਹਾਏ
ਨਹੀਂ ਟੁੱਟੀ ਨਾ? ਆ ਵੀ ਚੈੱਕ ਕਰ ਲਾ ਗੋਰਾ ਟਾਇਲ ਦੀਆਂ ਟਾਈਲਾਂ। ਇਹ ਆ ਲਓ, ਚੈੱਕ ਕਰ ਲਓ ਜੀ, ਗੋਰਾ ਟਾਇਲ ਦੀਆਂ ਟਾਈਲਾਂ ਕਦੇ ਨਹੀਂ ਟੁੱਟਦੀਆਂ।
ਆਏ ਓਏ,
ਇਹ ਤਾਂ ਵੈਸੇ ਹੀ ਮੱਥਾ ਮਾਰੀ ਚੱਲ, ਹੋਰ ਮਾਰ ਪੈਰ, ਹੋਰ ਮਾਰ। ਨਹੀਂ ਟੁੱਟੀਆਂ ਨਾ? ਆ ਜਾ, ਤੈਨੂੰ ਹੋਰ ਵੀ ਦਿਖਾਉਣਾ ਵੱਡੀਆਂ ਵੱਡੀਆਂ ਟਾਈਲਾਂ। ਆਹ ਦੇਖ, ਤੇਥੋਂ ਕਿੱਡੀ ਵੱਡੀ ਟਾਇਲ ਆ, ਹੈ ਨਾ? ਬਹੁਤ ਵੱਡੀ ਟਾਇਲ ਆ ਨਾ? ਸਿੱਟਦੀ ਇਹ ਵੀ ਨਹੀਂ ਟੁੱਟਦੀ?
ਟੁੱਟੂ।
ਟੁੱਟੂ ਨਹੀਂ ਟੁੱਟਦੀ, ਛੱਡ ਦੇ ਨਿੱਕੇ। ਆ ਇਹ ਆ ਚੱਕ ਲਾ, ਕਰ ਲਾ ਚੈੱਕ, ਆ ਦੇਖ ਲਾ।
ਓ ਉਹ ਪੁੱਠਾ ਹੀ ਪੰਗਾ ਲੈ ਲਿਆ।
ਬੱਤੀ ਬੱਤੀ ਚੌਂਹਠ ਦੇ, ਬੱਤੀ ਚੌਂਹਠ ਦੇ high gloss design, high gloss design. Rate ਵੀ ਗੋਰਾ ਟਾਇਲ ਤੇ ਦੀਵਾਲੀ ਆਫਰ ਲੱਗਿਆ ਹੋਇਆ ਹੈਗਾ, ਰੇਟ ਵੀ ਦੇਣੇ ਆ ਤੁਹਾਨੂੰ ਤੀਹ ਰੁਪਏ ਫੁੱਟ ਦੇ ਵਿੱਚ। ਆ ਲਓ, ਇਹ ਆ ਲਓ, ਚੈੱਕ ਕਰ ਲਓ ਵੀਡੀਓ, ਇਹ ਵੀ ਨਹੀਂ ਟੁੱਟੀ।
ਇਹ ਤਾਂ ਟੁੱਟੂ। ਓਏ ਵੀ ਨਹੀਂ ਟੁੱਟੀ।
ਆ ਦੇਖ ਸ਼ੀਸ਼ਾ, ਸ਼ੀਸ਼ਾ ਲਵਾਉਣ ਦੀ ਜ਼ਰੂਰਤ ਨਹੀਂ ਜੇ ਵਾਸ਼ਰੂਮ ਦੇ ਵਿੱਚ ਟਾਇਲ ਲੱਗ ਗਈ ਤਾਂ। ਇਹ ਆ ਵੀ ਚੈੱਕ ਕਰ ਲਓ, ਚੱਕੋ ਬੱਤੀ ਚੌਂਹਠ ਦੇ design, unlimited design, unlimited stock ਲੈ ਕੇ ਆਇਆ ਗੋਰਾ ਟਾਇਲ।
ਓਏ ਆ ਕੀ ਹੋਈ ਜਾਂਦਾ?
ਆਹ ਦੇਖ, ਤੈਨੂੰ ਦਿਖਾਉਂਦੇ ਆ ਮੇਰੇ ਤੋਂ ਵੀ ਵੱਡੀ ਟਾਇਲ ਆ। ਆਹ ਦੇਖ,
ਹਾਂ, ਆਹ ਦੇ ਕਿੱਡੀ ਵੱਡੀ, ਇਹ ਵੀ ਸਿੱਟਦਾ
ਛੇੜ ਦਈਏ।
ਸਿਰ ਦਾ ਇਹ ਤਾਂ ਟੁੱਟੂ।
ਇਹ ਆ ਲੈ, ਚੈੱਕ ਕਰ ਲਓ।
ਓਏ ਪੁੱਠਾ ਪੰਗਾ ਲੈ ਲਿਆ।
ਚਾਰ ਛੇ ਅਠੱਤੀ ਰੁਪਏ ਫੁੱਟ ਦੇ ਵਿੱਚ ਲੈ ਜਾਓ, ਚਾਰ ਬਾਈ ਛੇ ਦੇ ਡਿਜ਼ਾਈਨ ਆ। ਆ ਹੋਰ ਵੀ ਦਿਖਾਉਣਾ ਤੈਨੂੰ, ਆ ਦੇਖ।
ਉਹ ਬਾਈ ਜੀ, ਆਹ ਟਾਈਲਾਂ ਤਾਂ ਤੁਸੀਂ ਨੇ ਸਸਤੀਆਂ ਲਾਤੀਆਂ, ਆਹ ਹਾਈ ਗਲੋਸ ਟਾਈਲਾਂ ਤੁਸੀਂ ਮਹਿੰਗੀਆਂ ਲਾਉਂਦੇ ਹੋਵੋਗੇ ਫਿਰ।
ਨਹੀਂ ਨਹੀਂ, ਹਾਈ ਗਲੋਸ ਟੈਲਾਂ ਵੀ ਬੱਤੀ ਚੌਂਹਠ ਦੀਆਂ ਸਿਰਫ ਦਿੱਤੀਆਂ ਤੀਹ ਰੁਪਏ ਫੁੱਟ ਦੇ ਵਿੱਚ। ਬੱਤੀ ਚੌਂਹਠ ਦੀ ਹਾਈ ਗਲੋਸ ਟਾਇਲ, ਇਹ ਵੀ ਓਨਲੀ ਦਿੱਤੀ ਤੀਹ ਰੁਪਏ ਫੁੱਟ ਦੇ ਵਿੱਚ। ਆਹ ਦੇਖੋ, ਚੈੱਕ ਕਰੋ ਹਾਈ ਗਲੋਸ ਦੇ ਡਿਜ਼ਾਈਨ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ। ਆ ਵੀ ਆ ਵੀ ਚੈੱਕ ਕਰੋ, ਤੀਹ ਰੁਪਏ ਫੁੱਟ ਦੇ ਵਿੱਚ। ਆਜੋ, ਹੋਰ ਵੀ ਦਿਖਾਉਣਾ ਤੁਹਾਨੂੰ। ਗੋਰਾ ਟਾਇਲ ਤੇ ਦੀਵਾਲੀ ਆਫਰ ਲੱਗਿਆ ਹੋਇਆ ਜੀ। ਪਾਰਕਿੰਗ ਟਾਇਲ ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ ਜੀ। ਪਾਰਕਿੰਗ ਟਾਇਲ ਵੀ ਦਿੱਤੀ ਤੁਹਾਨੂੰ ਤੀਹ ਰੁਪਏ ਫੁੱਟ ਦੇ ਵਿੱਚ। ਚੈੱਕ ਕਰੋ, ਇਹਦੇ ਚ ਵੀ ਡਿਜ਼ਾਈਨ ਅਨਲਿਮਟਿਡ ਹੈ ਜੀ। ਆਹ ਦੇਖੋ, ਤੀਹ ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲ ਸੋਲਾਂ ਬਾਈ ਸੋਲਾਂ ਦੀ। ਆ ਜਾ, ਹੋਰ ਵੀ ਟਾਈਲਾਂ ਦਿਖਾਉਣਾ ਤੈਨੂੰ। ਸੋਲਾਂ ਬਾਈ ਸੋਲਾਂ ਪਾਰਕਿੰਗ ਓਨਲੀ ਤੀਹ ਰੁਪਏ ਫੁੱਟ ਦੇ ਵਿੱਚ। ਇਸ ਤਰ੍ਹਾਂ ਦੇ ਡਿਜ਼ਾਈਨ ਨਵੇਂ ਨਵੇਂ ਲੇਟੈਸਟ ਡਿਜ਼ਾਈਨ ਆਉਂਦੇ ਰਹਿੰਦੇ। ਇਹ ਵੀ ਚਾਰ ਬਾਈ ਚਾਰ ਦੀ ਤੀਹ ਰੁਪਏ ਫੁੱਟ ਦੇ ਵਿੱਚ ਲੈ ਜਾਓ ਜਲਦੀ ਜਲਦੀ।
ਉਹ ਬਾਈ ਸੱਚੀ ਗੱਲ ਐ, ਇੱਥੇ ਤਾਂ ਸੱਚੀ ਸਸਤੀਆਂ ਮਿਲਦੀਆਂ ਨੇ ਟਾਈਲਾਂ।
ਹਾਂ ਹਾਂ, ਇੱਥੇ ਸੱਚਿਓ ਸਸਤੀਆਂ ਮਿਲਦੀਆਂ ਨੇ ਤੇ ਵਧੀਆ ਕੁਆਲਿਟੀ ਦੀਆਂ ਟਾਈਲਾਂ ਮਿਲਦੀਆਂ ਨੇ। ਜੋ ਵੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਰਿਹਾ ਉਹਨਾਂ ਨੂੰ।